ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿੱਦਾਂ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਹੋਵੋਗੇ ਦਰਸ਼ਕੋ। ਤੇ ਇੱਧਰ ਆਪਾਂ ਕਪਾਹ ਸਾਰੇ ਵਾਹਣ ਚੋਂ ਚੁਗ ਲਈ ਹੈ ਜੀ, ਤੇ ਹੁਣ ਆਪਾਂ ਸਾਰੀਆਂ ਇੱਕ ਸਾਈਡ ਤੋਂ ਆਪਾਂ ਲੱਕੜਾਂ ਪੱਟ ਚੁੱਕੇ ਹਾਂ। ਤੇ ਇੱਧਰ ਮੈਂ ਬੱਲਾਂ ਬੰਨੀ ਧਿਆਨ ਮਾਰ ਰਹੀ ਸੀ ਤੇ ਇੱਥੇ ਲੱਗੇ ਪਏ ਆ ਜੀ ਕਰੇਲੇ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਤੋੜ ਲਾਂਗੇ, ਕਿਉਂਕਿ ਇੱਕ ਹੀ ਬੱਲ ਹੋਈ ਹੈ ਜਿਹੜੀ ਮੈਂ ਨਾ ਇਸ ਤਰੀਕੇ ਡੰਡਿਆਂ ਤੇ ਚੜਾਈ ਹੋਈ ਸੀਗੀ ਬੱਲ, ਉਸ ਦੇ ਬੜੇ ਪਿਆਰੇ ਜਿਹੇ ਦੇਖੋ ਕਰੇਲੇ ਲੱਗੇ ਹਨ। ਇਹ ਨੈਚੁਰਲ ਸਬਜ਼ੀ ਹੈ ਜੀ। ਤੇ ਹੁਣ ਸਾਨੂੰ ਨਾ ਵਾਹੁਣੀ ਪਊਗੀ, ਕਿਉਂਕਿ ਆਪਾਂ ਬੀਜਾਂਗੇ ਦਰਸ਼ਕੋ ਮੂਲੀਆਂ, ਪਾਲਕ, ਧਨੀਆ, ਮੇਥੇ, ਇਹ ਸਭ ਚੀਜ਼ਾਂ ਬੀਜਾਂਗੇ ਜੀ। ਤੇ ਇੱਥੇ ਥੋੜ੍ਹੀ ਜਿਹੀ ਨਾ ਬੱਚਿਆਂ ਨੇ ਕਪਾਹ ਚੁਗ ਰੱਖੀ ਸੀ, ਪਹਿਲਾਂ ਮੈਂ ਉਹ ਚੱਕ ਲਾਂ ਤੇ ਫਿਰ ਆਪਾਂ ਚੱਲਾਂਗੇ ਜੀ ਘਰੇ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੈ ਤੇ ਫਿਲਹਾਲ ਵਾਹਣ ਵਿਹਲਾ ਕਰਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਆਪਾਂ ਸਬਜ਼ੀ ਲਾਉਣ ਲੱਗੇ ਹਾਂ ਜੀ ਪਹਿਲੀ ਵਾਰ ਤੇ ਦੇਖਾਂਗੇ ਵੀ ਕਿੱਦਾਂ ਦੀ ਜਿਹੜੀ ਇਹਦੀ ਪੈਦਾਵਾਰ ਹੋਊਗੀ, ਉਹ ਆਪਾਂ ਤੁਹਾਡੇ ਸਾਹਮਣੇ ਦਰਸ਼ਕੋ ਸ਼ੇਅਰ ਜ਼ਰੂਰ ਕਰਾਂਗੇ। ਤੇ ਚਲਦੀ ਚਲਦੀ ਵੀਡੀਓ ਨਾ ਦਰਸ਼ਕੋ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਹ ਹੈ ਜੀ ਇੱਕ ਉਹ ਜਿਹੜਾ ਬਬੂਲ ਜਿਹਦਾ ਹੁੰਦਾ ਨਾ ਪੇੜ, ਜਿਹਨੂੰ ਆ ਮਖਾਣੇ ਜਿਹੇ ਲੱਗਦੇ ਹਨਾ, ਇਹ ਬਹੁਤ ਜ਼ਿਆਦਾ ਗੁਣਕਾਰੀ ਹੈ ਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ। ਠੀਕ ਹੈ ਦਰਸ਼ਕੋ, ਹੁਣ ਆਪਾਂ ਚੱਲਦੇ ਹਾਂ ਘਰੇ, ਪਾਣੀ ਵਗੈਰਾ ਪੀਵਾਂਗੇ ਹਨਾ ਤੇ ਕੱਢਾਂਗੇ ਸਬਜ਼ੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨੀ ਕੁ ਨਿਕਲੀ ਹੈ। ਹੈ ਤਾਂ ਥੋੜ੍ਹੀ ਜਿਹੀ, ਚਲੋ ਨੈਚੁਰਲ ਹੈ ਸਾਰੀ ਹਨਾ। ਤੇ ਆਹ ਦੇਖੋ ਜੀ, ਮੈਨੂੰ ਚੌਲੇ ਵੀ ਲੱਭੇ ਸੀਗੇ, ਕਿਉਂਕਿ ਬੱਲਾਂ ਹੁਣ ਸਾਰੀਆਂ ਵਾਹ ਦਿਆਂਗੇ, ਵਿੱਚੋਂ ਪੱਟ ਦਿਆਂਗੇ ਸਾਰਾ ਕੁਛ ਹੀ। ਇਹ ਆ ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਕਪਾਹ ਵੀ ਐਤਕੀ ਥੋੜ੍ਹੀ ਉਤਰੀ ਆ, ਕਿਉਂਕਿ ਦੇਸੀ ਥੋੜ੍ਹੀ ਘੱਟ ਹੀ ਸੀਗੀ ਦਰਸ਼ਕੋ। ਤੇ ਅਸੀਂ ਗਏ ਸੀ ਲੱਕੜਾਂ ਲੈਣ, ਤੇ ਆ ਨਾ ਮੇਰੇ ਫੇਸ ਤੇ ਦਰਸ਼ਕੋ ਨਿਸ਼ਾਨ ਨਾ ਜਿਹੜਾ, ਇਹ ਵੱਜੀ ਸੀਗੀ ਮੇਰੇ ਲੱਕੜ ਫੇਸ ਤੇ ਬਹੁਤ।
ਹਾਂਜੀ, ਆਹ ਆਪਣੇ ਪਪੀਤਿਆਂ ਦੇ ਬੂਟੇ ਆ, ਵੱਡੇ ਵੱਡੇ ਹੋ ਚੁੱਕੇ ਆ। ਤੇ ਆ ਇੱਥੇ ਨਿੰਬੂਆਂ ਦੇ ਬੂਟੇ ਉੱਗਰੀ ਜਾਂਦੇ ਆ ਪਪੀਤਿਆਂ ਦੇ। ਤੇ ਆਪਾਂ ਦਰਸ਼ਕੋ ਇਸ ਤਰੀਕੇ ਕਪਾਹ ਪੱਟ ਕੇ ਸਾਰੀ ਤੇ ਐ ਲਾਤੀ ਸੀ ਸਾਈਡਾਂ 'ਚ, ਕਿਉਂਕਿ ਆਪਾਂ ਵਾਹਣ ਵਿਹਲਾ ਕਰ ਲਿਆ ਤੇ ਉਹ ਵਾਹੁੰਦੇ ਫਿਰਦੇ ਆ, ਕਿਉਂਕਿ ਵਾਹ ਕੇ ਹੁਣ ਆਪਾਂ ਇਹਨਾਂ ਨੂੰ ਵੱਟਾਂ ਬਣਾ ਕੇ ਵਧੀਆ ਤਰੀਕੇ ਨਾਲ, ਵੱਟਾਂ ਕਿਉਂਕਿ ਘੱਟ ਬਣੀ ਜਾਂਦੀਆਂ ਹਜੇ, ਡੂੰਘਾ ਨਹੀਂ ਲੱਗਦਾ ਗਾ ਹਲ ਜਾ। ਤੇ ਫਿਰ ਇਹਨੂੰ ਵਧੀਆ ਵੱਟਾਂ ਵੁੱਟਾਂ ਬੰਨ੍ਹ ਕੇ ਆਪਾਂ ਲਾਵਾਂਗੇ ਮੂਲੀਆਂ, ਕਿਉਂਕਿ ਮੂਲੀਆਂ ਦਾ ਬੀ ਆਪਾਂ ਲੈ ਆਂਦਾ ਦਰਸ਼ਕੋ। ਤੇ ਆਹ ਦੇਖੋ ਬਗਲੇ ਕਿੰਨੇ ਫਿਰਦੇ ਆ ਨਾ ਵਿੱਚੋਂ ਨਾ, ਇਹ ਉਹ ਚੁਗਦੇ ਆ ਗਡੋਏ। ਹਾਂਜੀ ਦਰਸ਼ਕੋ, ਆਪਾਂ ਮੂਲੀਆਂ ਦਾ ਬੀਜ ਜਿਹੜਾ ਰਾਤ ਭਿਉਂਤਾ ਸੀਗਾ ਤੇ ਹੁਣ ਥੋੜਾ ਥੋੜਾ ਨਾ ਇਸ ਨੂੰ ਹਵਾ ਲਵਾਉਣੀ ਹੈ ਪੱਖੇ ਦੇ ਥੱਲੇ, ਤਾਂ ਕਿ ਇਹ ਜਦੋਂ ਆਪਾਂ ਬੀਜੀਏ ਤੇ ਉਦੋਂ ਆਪਣੇ ਟੁੱਟਣ ਨਾ ਇਹ, ਹਨਾ, ਕਿਉਂਕਿ ਥੋੜੀ ਜਿਹੀ ਮਹਿੰਗੀ ਹੈ ਇਹ ਵੈਰਾਈਟੀ। ਹਾਈਬ੍ਰਿਡ ਮੂਲੀਆਂ ਦਾ ਬੀਜ ਲੈ ਕੇ ਆਂਦਾ। ਦਰਸ਼ਕੋ, ਇਹਨਾਂ ਨੂੰ ਆਪਾਂ ਪਲੇਟ 'ਚ ਪਾ ਲਏ ਸੀਗੇ ਤੇ ਵਧੀਆ ਫੁੱਲ ਕੇ ਰੈਡੀ ਹੋ ਗਏ, ਕਿਉਂਕਿ ਇਹ ਛੇਤੀ ਗਰੋ ਕਰ ਜਾਣਗੇ, ਛੇਤੀ ਉੱਗਰਨਗੇ 2-3 ਦਿਨਾਂ 'ਚ ਦੀ। ਤੇ ਹੁਣ ਆਪਾਂ ਇਸ ਤੇ ਨਾ ਮੱਠੀ ਮੱਠੀ ਜਿਹੜੀ ਰਾਖ ਪਾਵਾਂਗੇ, ਕਿਉਂਕਿ ਰਾਖ ਜ਼ਰੂਰੀ ਹੈ, ਕੋਈ ਬੀ ਨੂੰ ਖਰਾਬ ਨਹੀਂ ਕਰਦਾ, ਕੀੜਾ ਪਤੰਗਾ ਜੋ ਵੀ ਹੈ। ਇੱਕ ਰੇਹ ਦੀ ਤਰ੍ਹਾਂ ਔਸ਼ਧੀ ਕੰਮ ਕਰੂਗੀ ਆ।
ਜਿਹੜੀ ਸਵਾਹ ਬਹੁਤ ਵਧੀਆ ਹੁੰਦੀ ਹੈ ਜੀ। ਦੇਖੋ, ਆਪਾਂ ਸਾਰੇ ਨੂੰ ਵਧੀਆ ਮਿਕਸ ਕਰ ਲਈ। ਚੱਲਾਂਗੇ ਜੀ ਖੇਤ 'ਚ ਲੈ ਕੇ ਲਾਵਾਂਗੇ ਹੁਣ ਆਪਾਂ ਇਸ ਨੂੰ।